ਚਰਨਜੀਤ ਚੰਨੀ ਨੂੰ ਮੈਂ ਤਾਂ ਅੱਜ ਵੀ ਕਹਿੰਦਾ ਵੀ ਸਾਰੇ ਔਖੇ ਨੇ ਇਹ, ਜਿਹੜੇ ਔਖੇ ਸਾਡੇ ਕੋਲ ਆ ਜਾਓ, ਇੱਥੇ ਬੜੀ ਵਧੀਆ ਪਾਰਟੀ ਆ। ਦੋ ਹਜ਼ਾਰ ਸਤਾਈ ਸਰਕਾਰ ਆਉਣ ਵਾਲੀ ਆ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਆ, ਸਾਰੇ ਵਧੀਆ ਰਲ ਕੇ ਆਪਾਂ ਪੰਜਾਬ ਦਾ ਫਾਇਦਾ ਕਰਾਂਗੇ।
ਬਥੇਰੀਆਂ ਆਫਰਾਂ ਆਉਂਦੀਆਂ ਬਹੁਤ ਪਾਸੇ ਤੇ, ਪਰ ਮੈਂ ਸੱਚਾ ਸੁੱਚਾ ਨੇਕ ਨੀਤੀ ਨਾਲ ਕਾਂਗਰਸ ਦਾ ਸਿਪਾਹੀ ਹੈ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਲੋਕਾਂ ਦਾ ਸਪੋਕਸਮੈਨ। ਮੁੱਦਾ ਇਹ ਹੈ ਕਿ ਚਰਨਜੀਤ ਸਿੰਘ ਚੰਨੀ ਕੇ ਬੀਜੇਪੀ 'ਚ ਸ਼ਾਮਲ ਹੋਣਗੇ ਜਾਂ ਉਹਨਾਂ ਨੂੰ ਹੋਣਾ ਚਾਹੀਦਾ ਹੈ। ਤੁਸੀਂ ਬੀਜੇਪੀ 'ਚ ਸ਼ਾਮਲ ਹੋ ਜਾਵੋ ਤੇ ਆਪਾਂ ਰਲ ਕੇ ਸਰਕਾਰ ਬਣਾਵਾਂਗੇ। ਵੱਡੀ ਆਫਰ ਬੀਜੇਪੀ ਦੇ ਵੱਲੋਂ ਚਰਨਜੀਤ ਚੰਨੀ ਹੋਰਾਂ ਨੂੰ ਦਿੱਤੀ ਗਈ ਹੈ ਔਰ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾ ਕੇ ਪੰਜਾਬ ਦਾ ਭਲਾ ਕਰਾਂਗੇ। ਕੀ ਵਾਕਿਆ ਹੀ ਚਰਨਜੀਤ ਚੰਨੀ ਦੇ ਬੀਜੇਪੀ 'ਚ ਸ਼ਾਮਲ ਹੋਣ ਦੇ ਨਾਲ ਸਰਕਾਰ ਬਣੇਗੀ ਜਾਂ ਫਿਰ ਉਹ ਉਹਨਾਂ ਨੂੰ ਵੈਸੇ ਸ਼ਾਮਲ ਕਰਨਾ ਚਾਹੁੰਦੇ ਆ ਜਾਂ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਉਣਾ ਚਾਹੁੰਦੇ ਆ ਜਾਂ ਸਰਕਾਰ ਬਣਾ ਕੇ ਵਾਕਿਆ ਹੀ ਪੰਜਾਬ ਦਾ ਭਲਾ ਹੋ ਸਕਦਾ? ਪੰਜਾਬ ਦੀ ਸਰਕਾਰ ਬਣਾ ਕੇ ਪੰਜਾਬ ਦੇ ਲੋਕਾਂ ਦਾ ਭਲਾ ਕਰਾਂਗੇ, ਕੇਵਲ ਢਿੱਲੋਂ ਹੋਰਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਇੱਕ ਵੱਡਾ ਬਿਆਨ ਹੈ ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਤੁਸੀਂ ਸ਼ਾਮਲ ਹੋਵੋ, ਆਪਾਂ ਰਲ ਕੇ ਸਰਕਾਰ ਬਣਾਵਾਂਗੇ, ਪੰਜਾਬ ਦਾ ਭਲਾ ਕਰਾਂਗੇ। ਸੋ ਇਹ ਮੁੱਦਾ ਜਿਹੜਾ ਸਵੇਰ ਤੋਂ ਚੱਲ ਰਿਹਾ ਸੀ, ਇਸ ਬਿਆਨ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਜਿਹੜੀ ਆਏ ਦਿਨ ਨਵੇਂ ਮੋੜ ਕੱਟ ਰਹੀ ਹੈ, ਉਸ ਨੂੰ ਸਮਝਣ ਦੀ ਗੱਲ ਕਰਾਂਗੇ। ਪਹਿਲਾਂ ਗੱਲ ਸੁਣਦੇ ਹਾਂ।
ਚਰਨਜੀਤ ਚੰਨੀ ਨੂੰ ਮੈਂ ਤਾਂ ਅੱਜ ਵੀ ਕਹਿੰਦਾ ਵੀ ਸਾਰੇ ਔਖੇ ਨੇ ਇਹ, ਜਿਹੜੇ ਔਖੇ ਸਾਡੇ ਕੋਲ ਆ ਜਾਓ, ਇੱਥੇ ਬੜੀ ਵਧੀਆ ਪਾਰਟੀ ਆ। ਦੋ ਹਜ਼ਾਰ ਸਤਾਈ ਸਰਕਾਰ ਆਉਣ ਵਾਲੀ ਆ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਆ, ਸਾਰੇ ਵਧੀਆ ਰਲ ਕੇ ਆਪਾਂ ਪੰਜਾਬ ਦਾ ਫਾਇਦਾ ਕਰਾਂਗੇ।
ਮੈਂ ਫੇਰ ਕਹਿ ਦੇਣਾ ਚਾਹੁੰਦਾ ਕਿ ਕੁਝ ਸਾਡੇ ਵਿਰੋਧੀਆਂ ਦੀਆਂ ਇਹ ਚਾਲਾਂ ਹੈ ਸਾਨੂੰ ਖਰਾਬ ਕਰਨ ਦੀਆਂ, ਲੇਕਿਨ ਮੈਂ ਜੇ ਮੁੱਖ ਮੰਤਰੀ ਵੀ ਬਣਿਆ, ਸਾਰਿਆਂ ਵਾਸਤੇ ਬਰਾਬਰ ਕੰਮ ਕੀਤੇ ਹੈ। ਮੈਂ ਸਾਰਿਆਂ ਦੀ ਸਾਂਝੀ ਗੱਲ ਕਰਦਾ, ਸਭ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ। ਪੰਜਾਬ ਇੱਕ ਗੁਲਦਸਤਾ ਹੈ, ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਜਾਤਾਂ ਦਾ, ਸਾਰਿਆਂ ਨੂੰ ਇਸ ਗੁਲਦਸਤੇ ਵਿੱਚ ਸ਼ਾਮਲ।
ਦਰਅਸਲ ਗੱਲ ਇਹ ਹੈ ਕਿ ਜੇਕਰ ਚਰਨਜੀਤ ਚੰਨੀ ਹੋਰਾਂ ਦੇ ਬਿਆਨ ਨੂੰ ਵੇਖਿਆ ਜਾਵੇ, ਇਹ ਬਿਆਨ ਹਾਲਾਂਕਿ ਇਸ ਸਟੇਟਮੈਂਟ ਤੋਂ ਬਾਅਦ ਦਾ ਨਹੀਂ, ਪਹਿਲਾਂ ਦਾ ਬਿਆਨ ਹੈ ਕਿ ਮੈਂ ਕਾਂਗਰਸ ਦੇ ਨਾਲ ਹਾਂ ਤੇ ਕਾਂਗਰਸ 'ਚ ਹੀ ਰਹੂੰਗਾ। ਪਰ ਅਜਿਹੇ ਬਿਆਨ ਇਕੱਲੇ ਚਰਨਜੀਤ ਚੰਨੀ ਨਹੀਂ, ਹੋਰ ਬੜੇ ਘਾਗ ਕਾਂਗਰਸੀਆਂ ਦੇ ਵੱਲੋਂ ਦਿੱਤੇ ਗਏ ਆ, ਪਰ ਉਹਨਾਂ ਨੇ ਜਾਂ ਹੋਰ ਕਈ ਪਾਰਟੀ ਦੇ ਲੀਡਰਸ ਕਹਿ ਲਈਏ ਉਹਨਾਂ ਦੇ ਵੱਲੋਂ ਦਿੱਤੇ ਗਏ, ਪਰ ਉਹਨਾਂ ਨੇ ਬਾਅਦ ਦੇ ਵਿੱਚ ਪਾਰਟੀ ਬਦਲੀ ਹੈ, ਕਿਉਂਕਿ ਸਮਾਂ ਹਾਲਾਤ ਕਦੇ ਵੀ ਸਥਿਰ ਨਹੀਂ ਰਹਿੰਦੇ, ਉਹ ਇੱਕੋ ਵਰਗੇ ਨਹੀਂ ਰਹਿੰਦੇ, ਬਦਲਦੇ ਰਹਿੰਦੇ ਆ। ਔਰ ਸਿਆਸਤ ਜਿਹੜੀ ਹੈ ਉਹ ਇਸ ਤਰੀਕੇ ਨਾਲ ਬਦਲਦੀ ਹੈ ਕਿ ਤੁਹਾਨੂੰ ਕਈ ਵਾਰੀ ਮਜਬੂਰੀ ਬਸ ਆਪਣੇ ਪਗਾਏ ਹੋਏ ਬੋਲਾਂ ਤੋਂ ਵੀ ਪਲਟਣਾ ਪੈ ਜਾਂਦਾ ਹੈ। ਤਾਂ ਚਰਨਜੀਤ ਚੰਨੀ ਹੋਰਾਂ ਨੂੰ Kewal Dhillon ਹੋਰਾਂ ਨੇ ਕੀ ਕਿਸੇ ਦੇ ਕਹਿਣ ਤੇ ਆਫਰ ਦਿੱਤੀ ਹੈ ਜਾਂ ਆਪਣੇ ਪੱਧਰ ਦੇ ਉੱਤੇ ਦਿੱਤੀ ਹੈ? ਕੀ ਵਾਕਿਆ ਕਿਤੇ ਮਿਊਚੁਅਲ ਅੰਡਰਸਟੈਂਡਿੰਗ ਦੇ ਨਾਲ ਇਹ ਸਾਰਾ ਪਰਦੇ ਦੇ ਪਿੱਛੇ ਕੋਈ ਗੁਫ਼ਤਗੂ ਤਾਂ ਨਹੀਂ ਹੋ ਰਹੀ ਕਿ ਇਸ ਤਰੀਕੇ ਦੇ ਨਾਲ ਸੱਦਾ ਦਿੱਤਾ ਜਾਵੇ ਤੇ ਇਹ ਪ੍ਰਟੈਂਡ ਕੀਤਾ ਜਾਵੇ ਕਿ ਉਹ ਬੜੇ ਔਖੇ ਨੇ, ਬੜੇ ਮੁਸ਼ਕਿਲ ਦੌਰ ਦੇ ਵਿੱਚੋਂ ਲੰਘ ਰਹੇ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਖੁੱਲ੍ਹੇਆਮ ਪਬਲਿਕਲੀ ਇਦਾਂ ਦੀ ਆਫਰ ਦਿੱਤੀ ਜਾਵੇ, ਉਸ ਤੋਂ ਬਾਅਦ ਕੋਈ ਪਾਰਟੀ ਐਕਸ਼ਨ ਹੁੰਦਾ। ਸੋ ਇਦਾਂ ਦੀਆਂ ਕਈ ਸਾਰੀਆਂ ਥਿਊਰੀਜ਼ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ, ਪਰ ਜਿਸ ਤਰੀਕੇ ਨਾਲ ਚਰਨਜੀਤ ਚੰਨੀ ਹੋਰਾਂ ਦੇ ਵੱਲੋਂ ਵੀ ਆਪਣੇ ਵੱਲੋਂ ਜ਼ੋਰ ਲਾਇਆ ਜਾ ਰਿਹਾ ਹੈ, ਉਹ ਜਿਵੇਂ ਇੱਕ ਖਾਸ ਫਿਰਕੇ ਦੀ ਗੱਲ ਕਰਦੇ ਆ, ਉਹਨਾਂ ਦੀ ਬਾਤ ਪਾਉਂਦੇ ਆ ਤੇ ਦਰਦ ਉਹਨਾਂ ਦਾ ਛਲਕਦਾ ਹੈ ਕਿ ਉਹਨਾਂ ਨੂੰ ਕੋਈ ਖਾਸ ਜ਼ਿੰਮੇਵਾਰੀ ਜਿਹੜੀ ਹੈ ਉਹ ਨਹੀਂ ਮਿਲਦੀ ਹੈ। ਤਾਂ ਇਹਦੇ ਉੱਤੇ ਤੁਹਾਡਾ ਕੀ ਰਾਏ, ਵਿਚਾਰ, ਮਸ਼ਵਰਾ ਜ਼ਰੂਰ ਦਿਓ। ਸਾਡੇ ਨਾਲ ਕਾਲਰ ਜੁੜ ਚੁੱਕੇ ਹੈ, ਸਵਾਗਤ ਹੈ। ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰੀਸ਼ ਹੈ ਜੀ ਤੇ ਮੈਂ ਬਠਿੰਡਾ ਜ਼ਿਲ੍ਹੇ ਤੋਂ ਬੋਲ ਰਿਹਾ। ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਚਰਨਜੀਤ ਸਿੰਘ ਚੰਨੀ ਦੇਖੋ ਜਿੰਨਾ ਵੀ ਚਿਰ ਪੰਜਾਬ ਦੇ ਮੁੱਖ ਮੰਤਰੀ ਰਹੇ ਆ, ਜਿਹੜੇ ਉਹਨਾਂ ਨੇ ਫੈਸਲੇ ਕੀਤੇ ਸੀ ਉਹ ਕਿਤੇ ਨਾ ਕਿਤੇ ਲੋਕ ਪੱਖੀ ਸੀਗੇ।
ਹੂੰ
ਤਾਂ ਇਹ ਨਹੀਂ ਆਪਾਂ ਕਹਿ ਸਕਦੇ ਕਿ ਕਾਂਗਰਸ ਦੇ ਕੈਪਟਨ ਦੇ ਜਾਣ ਤੋਂ ਬਾਅਦ ਉਹਨਾਂ ਨੇ ਆਪਣੀ ਜਿਹੜਾ ਲੋਕਾਂ ਦੇ ਪੱਖ ਦੇ ਉਹ ਕੰਮ ਨਹੀਂ ਕੀਤਾ। ਮਤਲਬ ਜਿੰਨਾ ਕੁ ਡਿਊਰੇਸ਼ਨ ਉਹਨਾਂ ਦਾ ਟਾਈਮ ਮਿਲੀ ਹੈ ਉਹ ਸਹੀ ਕੀਤਾ, ਪਰ ਹੁਣ ਬੀਜੇਪੀ ਕਿਤੇ ਨਾ ਕਿਤੇ ਲੀਡਰਾਂ ਨੂੰ ਉਹਨਾਂ ਨੂੰ ਖਿੱਚ ਰਹੀ ਹੈ ਪੰਜਾਬ ਦੇ ਵਿੱਚ, ਜਿਹੜੇ ਲੀਡਰਾਂ ਨੇ ਲੋਕਾਂ ਦੀ ਪਸੰਦ ਹੈਗੀ। ਚਰਨਜੀਤ ਸਿੰਘ ਚੰਨੀ ਵੀ ਪਸੰਦ ਨੇ ਲੋਕਾਂ ਦੇ, ਐਮਪੀ ਨੇ। ਤਾਂ ਕਿਤੇ ਨਾ ਕਿਤੇ ਲੱਗਦਾ ਹੁਣ ਬੀਜੇਪੀ ਨੂੰ, ਕਿਉਂਕਿ ਪੰਜਾਬ ਦੇ ਵਿੱਚ ਉਹਨਾਂ ਨੇ ਆਪਣੀ ਅਲੱਗ ਤੋਂ, ਹਾਲਾਂਕਿ ਅਲਾਇੰਸ ਹੁੰਦਾ ਨਹੀਂ ਹੁੰਦਾ ਤਾਂ ਬਾਅਦ ਦੀ ਗੱਲ ਆ, ਪਰ ਉਹਨਾਂ ਨੂੰ ਲੱਗਦਾ ਵੀ ਚਰਨਜੀਤ ਸਿੰਘ ਚੰਨੀ ਜੇਕਰ ਬੀਜੇਪੀ 'ਚ ਲੈ ਆਉਂਦੇ ਨੇ, ਕਿਉਂਕਿ ਏਦਾਂ ਹੀ ਹੁੰਦਾ ਜਿਹੜੇ ਮੈਸੇਜ ਇੱਕ ਦੂਜੇ ਨੂੰ ਦਿੱਤੇ ਜਾਂਦੇ ਕਿ ਸਾਡੀ ਪਾਰਟੀ ਜਦੋਂ ਇਹ ਕਨਵੇ ਹੀ ਹੁੰਦਾ ਵੀ ਤੁਸੀਂ ਇੱਧਰ ਆ ਸਕਦੇ ਹੋ, ਉਹਨੂੰ ਮਤਲਬ ਰਿਸਪੈਕਟ ਦਿੱਤੀ ਜਾਊਗੀ। ਹਾਲਾਂਕਿ ਚਰਨਜੀਤ ਸਿੰਘ ਚੰਨੀ ਵਧੀਆ ਨੇ, ਕੋਈ ਡਿਸਪਿਊਟਡ ਇਸ ਤਰੀਕੇ ਦਾ ਕਦੇ ਕੋਈ ਧਾਂਦਲੇਬਾਜ਼ੀ ਕਹਿ ਦਈਏ, ਕਈ ਵਾਰ ਲੀਡਰਾਂ ਦੀ ਇੱਕ ਬਣੀ ਹੁੰਦੀ ਹੈ, ਇੱਕ ਲੀਡਰ ਦੇ ਪ੍ਰਤੀ ਪਰਸੈਪਸ਼ਨ ਬਣ ਜਾਂਦੀ ਵੀ ਇਸ ਟਾਈਪ ਦੇ ਲੀਡਰ ਹੈ, ਤਾਂ ਇਹੋ ਜਿਹੀ ਕੋਈ ਉਹਨਾਂ ਦੇ ਪ੍ਰਤੀ ਕੋਈ ਹੈ ਨਹੀਂ ਲੋਕਾਂ ਦੀ ਧਾਰਨਾ, ਪਸੰਦੀਦਾ ਲੀਡਰ ਹੈ ਲੋਕਾਂ ਦੇ। ਪਰ ਜੇ ਬੀਜੇਪੀ 'ਚੋਂ ਜਾਂਦੇ ਆ ਤਾਂ ਮੈਨੂੰ ਲੱਗਦਾ ਕੋਈ ਜ਼ਿਆਦਾ ਵੱਡਾ ਫਾਇਦਾ ਉਹਨਾਂ ਨੂੰ ਬੀਜੇਪੀ 'ਚ ਹੋਣਾ ਨਹੀਂ, ਕਿਉਂਕਿ ਕਾਂਗਰਸ ਦੇ ਵਿੱਚ ਉਹ ਰਹਿ ਚੁੱਕੇ ਨੇ, ਕਾਂਗਰਸ ਦੇ ਐਮਪੀ ਨੇ। ਬੀਜੇਪੀ 'ਚ ਜਾ ਕੇ ਬਹੁਤ ਦਿੱਗਜ ਲੀਡਰ ਨੇ, ਵੱਡੇ ਵੱਡੇ ਲੀਡਰ ਹੈ, ਪਰ ਉਹ ਜਾ ਕੇ ਉਹਨਾਂ ਨੂੰ ਕੀ ਉਹਨਾਂ ਰਿਸਪੈਕਟ ਮਿਲਦੀ ਹੈ, ਕੀ ਉਹ ਜਗ੍ਹਾ ਮਿਲਦੀ ਹੈ, ਇਹ ਇਹ ਵੱਡਾ ਸਵਾਲ ਇਹ ਹੁੰਦਾ। ਪਰ ਕਾਂਗਰਸ ਦੇ ਵਿੱਚ ਵੀ ਮੈਨੂੰ ਲੱਗਦਾ ਜੇ ਉਹ ਕਾਂਗਰਸ 'ਚ ਹੈਗੇ ਨੇ ਤਾਂ ਕੋਈ ਛੋਟੀ ਮੋਟੀ ਹਸਤੀ ਨਹੀਂ ਹੈ, ਲੋਕ ਪਸੰਦ ਕਰਦੇ ਆ, ਲੀਡਰਸ਼ਿਪ ਉਹਨਾਂ ਦੇ ਨਾਲ ਹੈਗੀ ਹੈ ਤੇ ਆਮ ਲੋਕ, ਸਭ ਤੋਂ ਵੱਡੀ ਗੱਲ ਆ, ਆਮ ਲੋਕਾਂ ਦੀ ਸਪੋਰਟ ਉਹਨਾਂ ਨੂੰ ਹੈਗੀ ਹੈ, ਲੋਕ ਪਸੰਦ ਕਰਦੇ ਚਰਨਜੀਤ ਸਿੰਘ ਚੰਨੀ ਦੇ ਨਾਮ ਨੂੰ, ਲੋਕ ਜਾਣਦੇ ਆ, ਪਸੰਦ ਕਰਦੇ ਆ।
ਜੀ
ਤੇ ਮੈਨੂੰ ਲੱਗਦਾ ਨਹੀਂ ਕਿ ਬੀਜੇਪੀ ਉਹਨਾਂ ਨੂੰ ਖਿੱਚ ਤਾਂ ਰਹੀ ਹੈ ਤੇ ਚਰਨਜੀਤ ਸਿੰਘ ਚੰਨੀ ਨੂੰ ਜਾਣਾ ਨਹੀਂ ਚਾਹੀਦਾ, ਪੰਜਾਬ 'ਚ ਹੀ ਰਹਿ ਕੇ, ਕਾਂਗਰਸ ਪਾਰਟੀ 'ਚ ਹੀ ਰਹਿ ਕੇ।
ਜੀ
ਬਾਕੀ ਫੈਸਲਾ ਉਹਨਾਂ ਦਾ ਆਪਣਾ, ਉਹ ਜਾਂਦੇ ਨਹੀਂ ਜਾਂਦੇ ਇਹ ਤਾਂ ਉਹਨਾਂ ਦਾ, ਪਰ ਮੇਰੇ ਹਿਸਾਬ ਦੇ ਨਾਲ ਤਾਂ ਬੀਜੇਪੀ 'ਚ ਨਹੀਂ ਜਾਣਾ ਚਾਹੀਦਾ ਉਹਨਾਂ ਨੂੰ।
ਜੀ ਠੀਕ ਹੈ, ਸ਼ੁਕਰੀਆ ਹਰੀਸ਼ ਜੀ, ਤੁਸੀਂ ਸਮਾਂ ਕੱਢ ਕੇ ਵਿਸ਼ੇ ਦੇ ਉੱਤੇ ਆਪਣੇ ਕੀਮਤੀ ਵਿਚਾਰ ਸਾਂਝੇ ਕੀਤੇ। ਇੱਕ ਹੋਰ ਕਾਲਰ ਜੁੜ ਰਹੇ, ਉਹਨਾਂ ਦੀ ਗੱਲ ਸੁਣਾਂਗੇ। ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ?
ਹੈਲੋ,
ਹੈਲੋ, ਹਾਂਜੀ ਸਰ,
ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ,
ਮੈਂ ਸਤਨਾਮ ਸਿੰਘ ਕਪੂਰਥਲਾ ਤੋਂ ਗੱਲ ਕਰਦਾ ਜੀ।
ਕੀ ਕਹਿਣਾ ਚਾਹੁੰਦੇ ਹੋ ਸਤਨਾਮ ਸਿੰਘ ਜੀ?
ਸਰ ਜੀ, ਮੈਨੂੰ ਮੈਂ ਤੇ ਪਹਿਲਾਂ ਮੈਂ ਅਕਾਲੀ ਦਲ 'ਚ ਸੀ, ਹੁਣ ਮੈਂ ਕਾਂਗਰਸ 'ਚ ਹਾਂ, ਪਰ ਪਰ ਮੈਨੂੰ ਇਹ ਲੱਗਦਾ ਕਿ ਐਤਕੀ ਬੀਜੇਪੀ ਨੇ ਜਿਹੜਾ ਕੰਮ ਛੇੜਿਆ, ਬੀਜੇਪੀ ਆਪਣੀ ਸਰਕਾਰ ਬਣਾਊਗੀ ਲੱਗਦਾ ਸਾਨੂੰ ਸਰ,
ਜੀ।
ਕਿਉਂਕਿ ਬੀਜੇਪੀ ਨੇ ਆਪਣਾ ਜੋ ਹੋਲਡ ਬਣਾ ਰੱਖਿਆ ਪੰਜਾਬ 'ਚ ਇਸ ਸਮੇਂ, ਜਾਖੜ ਹੋਣਾ ਨੇ ਉਹ ਬਹੁਤ ਵਧੀਆ ਬਣਾ ਰੱਖਿਆ।
ਹੂੰ ਜੀ
ਸਾਡੇ ਜਿਹੜੇ ਬੰਦੇ ਆ, ਜੇ ਕਾਂਗਰਸ ਦੇ ਟੁੱਟ ਟੁੱਟ ਕੇ ਉੱਧਰ ਚਲ ਗਏ, ਆਮ ਆਦਮੀ ਪਾਰਟੀ ਦੇ ਉੱਧਰ ਚਲ ਗਏ, ਤਾਂ ਫਿਰ ਤਾਂ ਬਹੁਤ ਮੁਸ਼ਕਲ ਹੋ ਜਾਣਾ ਵਾ।
ਜੀ। ਪਰ ਤੁਹਾਨੂੰ ਇਦਾਂ ਕਿਉਂ ਜਾਪਦਾ ਕਿ ਕਾਂਗਰਸੀਆਂ ਦੇ ਸਿਰ ਤੇ ਬੀਜੇਪੀ ਸਰਕਾਰ ਬਣਾਏਗੀ?
ਹਾਂਜੀ, ਤੇ ਅਸੀਂ ਚਾਹੁੰਦੇ ਵੀ ਹਾਂ ਕਿ ਜੇ ਭਾਰਤ ਦੀ ਸਰਕਾਰ ਇੱਕ ਵਾਰੀ ਭਾਜਪਾ ਆ ਜਾਵੇ।
ਜਿਹੜੇ
ਮੈਂ ਖੁਦ ਕਾਂਗਰਸੀ ਚਾਹੁੰਦਾ।
ਨਹੀਂ ਸਤਨਾਮ ਸਿੰਘ ਜੀ, ਤੁਸੀਂ ਕਹਿੰਦੇ ਹੋ ਕਿ ਬੀਜੇਪੀ ਸਰਕਾਰ ਬਣਾਏਗੀ, ਕਿ ਜਿਹੜੇ ਕਾਂਗਰਸ ਤੋਂ ਗਏ ਲੀਡਰ ਆ ਉਹਨਾਂ ਦੇ ਬਲਬੂਤੇ ਬਣਾਏਗੀ?
ਹਾਂਜੀ, ਉਹਨਾਂ ਦੇ ਮਸਲੇ ਇਹ ਹੈ ਕਿ ਉਹ ਕਿਉਂ ਛੱਡ ਰਹੇ ਕਾਂਗਰਸ। ਮੈਨੂੰ ਹੁਣ ਚੰਨੀ ਸਾਹਿਬ ਦਾ ਵੀ ਸਾਹਮਣੇ ਦਿਖ ਰਿਹਾ ਕਿ ਕਿਉਂ ਛੱਡ ਰਹੇ ਕਾਂਗਰਸ, ਕੀ ਇਹਨਾਂ ਨੂੰ ਆਫਰਾਂ ਮਿਲੀਆਂ?
ਤੁਸੀਂ ਕਾਂਗਰਸੀ ਹੋ, ਤੁਸੀਂ ਚੰਨੀ ਸਾਹਿਬ ਨੂੰ ਕਦੇ ਮਿਲੇ ਹੋ?
ਮੈਂ ਚੰਨੀ ਸਾਹਿਬ ਨੂੰ ਨਹੀਂ ਮਿਲਿਆ, ਮੈਂ ਰਾਣਾ ਸਾਹਿਬ ਦੇ ਬਹੁਤ ਨਜ਼ਦੀਕੀ ਹਾਂ।
ਜੀ।
ਇਸ ਕਰਕੇ ਇਹ ਕਿਉਂ ਛੱਡ ਰਹੇ, ਸਮਝ ਨਹੀਂ ਆ ਰਹੀ। ਹੁਣ ਰਾਣਾ ਸਾਹਿਬ ਕਿਉਂ ਨਹੀਂ ਛੱਡ ਰਹੇ? ਰਾਣਾ ਸਾਹਿਬ ਇੰਨੇ ਚਿਰਾਂ ਦੇ ਕਾਂਗਰਸ ਹੈ, ਕਾਂਗਰਸ ਦੇ ਸੱਚੇ ਸਿਪਾਹੀ ਆ ਉਹ।
ਹੂੰ ਠੀਕ ਹੈ ਸਤਨਾਮ ਜੀ, ਸ਼ੁਕਰੀਆ, ਸਮਾਂ ਕੱਢਿਆ, ਗੱਲਬਾਤ ਕੀਤੀ, ਮਿਹਰਬਾਨੀ। ਇੱਕ ਹੋਰ ਕਾਲਰ ਜੁੜ ਚੁੱਕੇ ਹੈ, ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ?
ਜਸਵਿੰਦਰ ਗੱਲ ਕਰ ਰਹੀ ਮੈਂ ਜਗਰਾਉਂ ਤੋਂ।
ਜੀ, ਕੀ ਕਹਿਣਾ ਚਾਹੁੰਦੇ ਹੋ?
ਜੀ ਬਿਲਕੁਲ, ਜਿਹੜੇ ਆ ਭਾਵੇਂ ਕਿ ਭਾਜਪਾ ਵਾਰ-ਵਾਰ ਸੱਦੇ ਦੇ ਰਹੀ ਹੈ, ਪਰ ਚਰਨਜੀਤ ਸਿੰਘ ਚੰਨੀ ਨੂੰ ਕਾਂਗਰਸ ਨਹੀਂ ਛੱਡਣੀ ਚਾਹੀਦੀ, ਕਿਉਂਕਿ ਭਾਜਪਾ ਦਾ ਇੱਕੋ ਹੀ ਏਜੰਡਾ ਕਿ ਦੇਸ਼ ਦੇ ਵਿੱਚੋਂ ਕਾਂਗਰਸ ਖਤਮ ਕਰਨੀ ਆ। ਤਾਂ ਹੁਣ ਜਿਹੜੀ ਪੰਜਾਬ ਦੇ ਵਿੱਚ ਕਾਂਗਰਸ ਦੀ ਮਜ਼ਬੂਤੀ ਆ, ਉਸ ਨੂੰ ਕਮਜ਼ੋਰ ਕਰਨ ਦੇ ਲਈ ਭਾਜਪਾ ਇਹੋ ਜਿਹੀਆਂ ਸਾਜ਼ਿਸ਼ਾਂ ਕਰੂਗੀ। ਤੁਸੀਂ ਪਹਿਲਾਂ ਵੀ ਦੇਖੋ, ਕੈਪਟਨ ਅਮਰਿੰਦਰ ਸਿੰਘ ਨੂੰ ਬੁਲਾਇਆ, ਹੋਰ ਕਿੱਡੇ ਵੱਡੇ ਲੀਡਰ ਬੁਲਾਏ, ਸੁਨੀਲ ਜਾਖੜ ਬੁਲਾਇਆ, ਉਹਨਾਂ ਨੇ ਟਾਈਮ ਪੈ ਕੇ ਸਾਰਿਆਂ ਨੂੰ ਜ਼ੀਰੋ ਕਰਤਾ। ਜੇ ਕਿਤੇ ਚਰਨਜੀਤ ਸਿੰਘ ਚੰਨੀ ਨੇ ਇਹ ਗਲਤੀ ਕਰ ਲਈ ਭਾਜਪਾ ਜਾਣ ਦੀ, ਤਾਂ ਉਹਨਾਂ ਨੂੰ ਵੱਡਾ ਪਛਤਾਵਾ ਹੋ ਗਿਆ, ਉਹਨਾਂ ਦਾ ਸਿਆਸੀ ਕੈਰੀਅਰ ਖਤਮ ਹੋ ਜਾਵੇਗਾ। ਮੈਨੂੰ ਨਹੀਂ ਲੱਗਦਾ ਕਿ ਚਰਨਜੀਤ ਸਿੰਘ ਚੰਨੀ ਛੱਡ ਕੇ ਜਾਣਗੇ, ਕਿਉਂਕਿ ਚਰਨਜੀਤ ਸਿੰਘ ਚੰਨੀ ਬੜੇ ਪੜ੍ਹੇ ਲਿਖੇ ਸੂਝਵਾਨ ਜਿਹੜੇ ਨੇ ਲੀਡਰ ਨੇ, ਇਸੇ ਕਰਕੇ ਉਹਨਾਂ ਨੂੰ ਪਾਰਟੀ ਨੇ ਮੁੱਖ ਮੰਤਰੀ ਵੀ ਬਣਾਇਆ ਸੀ। ਭਾਜਪਾ ਇਸੇ ਕਰਕੇ ਸਮਾਜਿਕ ਤੌਰ ਤੇ ਇੱਕ ਪ੍ਰੈਸ਼ਰ ਬਣਾ ਰਹੀ ਆ, ਸੋਸ਼ਲ ਮੀਡੀਆ ਤੇ ਇੱਕ ਵੇਵ ਬਣਾ ਰਹੀ ਆ ਕਿ ਅਸੀਂ ਚੰਨੀ ਨੂੰ ਲੈ ਕੇ ਜਾਣਾ ਤੇ ਉਹਨਾਂ ਨੂੰ ਸੀਐਮ ਦਾ ਚਿਹਰਾ ਬਣਾਉਣਾ। ਪਰ ਜੇ ਉਹਨਾਂ ਨੇ ਇਹ ਗਲਤੀ ਕਰ ਲਈ, ਸੀਐਮ ਦਾ ਚਿਹਰਾ ਤਾਂ ਬਹੁਤ ਦੂਰ, ਮੈਨੂੰ ਲੱਗਦਾ ਸ਼ਾਇਦ ਚੰਨੀ ਫਿਰ ਦੋ ਹਜ਼ਾਰ ਸਤਾਈ ਚ ਐਮਐਲਏ ਵੀ ਨਹੀਂ ਬਣ ਸਕਦੇ।
ਜੀ ਠੀਕ ਹੈ, ਸ਼ੁਕਰੀਆ ਜਸਵਿੰਦਰ ਜੀ, ਸਮਾਂ ਕੱਢਿਆ, ਗੱਲਬਾਤ ਕੀਤੀ। ਅਗਲੇ ਕਾਲਰ ਵੱਲ ਵਧਾਂਗੇ, ਤੁਹਾਡਾ ਸਵਾਗਤ ਹੈ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਹੈਲੋ,
ਹੈਲੋ
ਮੈਂ ਸੁਲੱਖਣ ਸਿੰਘ ਬੋਲਦਾ ਜਲਾਲਾਬਾਦ।
ਜੀ, ਸਵਾਗਤ ਹੈ।
ਹਾਂ, ਬੇਨਤੀ ਹੈ ਜੀ, ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਚੰਨੀ ਸਾਹਿਬ ਜਾ ਰਹੇ ਆ, ਚੰਨੀ ਸਾਹਿਬ ਨੂੰ ਕਾਂਗਰਸ ਬਹੁਤ ਵਧੀਆ ਹੈ।
ਕਾਂਗਰਸ ਜਾ ਰਹੇ, ਕੀ ਕਹਿ ਰਹੇ ਹੋ? ਮੈਂ ਗੱਲ ਨਹੀਂ ਸਮਝ ਆਈ ਤੁਹਾਡੀ।
ਨਹੀਂ ਜੀ, ਤੁਸੀਂ ਕਹਿ ਰਹੇ ਨਾ ਵੀ ਬੀਜੇਪੀ ਚੰਨੀ ਸਾਹਿਬ ਜਾ ਰਹੇ ਆ, ਚੰਨੀ ਸਾਹਿਬ ਨੂੰ ਕਾਂਗਰਸ ਬਹੁਤ ਵਧੀਆ ਹੈ,
ਜੀ
ਇਹਨਾਂ ਨੂੰ ਮੌਕਾ ਦਿਵਾਉਣਾ ਨਹੀਂ ਚਾਹੀਦਾ। ਅੱਗੇ ਆਪਣੇ ਬਹੁਤ ਜਾ ਰਹੇ ਆ ਲੀਡਰ ਉੱਥੇ, ਉੱਥੇ ਤਾਂ ਅੱਗੇ ਬਹੁਤ ਘੱਟ ਹੈਗਾ।
ਜੀ ਜੀ। ਨਹੀਂ, ਬੀਜੇਪੀ ਵਾਲੇ ਬੁਲਾ ਰਹੇ ਆ, ਮੈਂ ਇਹ ਨਹੀਂ ਕਿਹਾ ਕਿ ਚੰਨੀ ਸਾਹਿਬ ਜਾ ਰਹੇ ਆ। ਸੁਲੱਖਣ ਸਿੰਘ ਜੀ, ਮੈਂ ਤਾਂ ਇਹ ਕਿਹਾ ਜੀ ਬੀਜੇਪੀ ਵਾਲੇ ਉਹਨਾਂ ਨੂੰ ਬੁਲਾ ਰਹੇ ਆ, ਜਾਣਾ ਨਾ ਜਾਣਾ ਇਹ ਤਾਂ ਉਹਨਾਂ ਦੇ ਉੱਤੇ ਨਿਰਭਰ ਕਰਦਾ, ਉਹ ਉਹਨਾਂ ਦੀ ਮਰਜ਼ੀ ਹੈ।
ਅੱਛਾ ਅੱਛਾ, ਨਹੀਂ ਜੀ,
ਨਾ ਤਾਂ ਜਾਣ ਵਾਲੇ ਨੂੰ ਕੋਈ ਰੋਕ ਸਕਦਾ ਹੈ, ਲਿਜਾਣ ਵਾਲਾ ਧੱਕਾ ਨਹੀਂ ਕਰ ਸਕਦਾ।
ਹਾਂਜੀ ਹਾਂਜੀ, ਨਹੀਂ ਜੀ, ਬੇਨਤੀ ਹੈਗੀ ਆ ਵੀ ਜੇ ਇਹ ਜਾਣਗੇ ਤਾਂ ਘਾਟਾ ਖਾਣਗੇ, ਇਹਨਾਂ ਦੀ ਇੱਥੇ ਵੈਲ ਗੁੱਡ ਬਹੁਤ ਹੈਗੀ ਹੈ ਪੰਜਾਬ 'ਚ ਚੰਨੀ ਸਾਹਿਬ ਦੀ।
ਹੂੰ ਠੀਕ ਹੈ ਸੁਲੱਖਣ ਸਿੰਘ ਜੀ, ਸ਼ੁਕਰੀਆ, ਧੰਨਵਾਦ। ਤੁਸੀਂ ਤੁਹਾਡੇ ਕਹਿਣ ਤੋਂ ਭਾਵ ਹੈ ਕਿ ਕਾਂਗਰਸ 'ਚ ਇਹਨਾਂ ਦਾ ਫਿਊਚਰ ਬ੍ਰਾਈਟ ਹੈ। ਅਗਲੇ ਕਾਲਰ ਵੱਲ ਵਧਾਂਗੇ। ਸਵਾਗਤ ਹੈ, ਕੌਣ ਗੱਲ ਕਰ ਰਹੇ ਹੋ, ਕੀ ਕਹੋਗੇ?
ਹਾਂਜੀ, ਮੈਂ ਜੋਗਾ ਸਿੰਘ ਧਨੌਲਾ ਪਟਿਆਲਾ ਤੋਂ ਬੋਲਦਾ ਜੀ।
ਜੀ ਸਵਾਗਤ, ਸਵਾਗਤ ਹੈ, ਕੀ ਕਹਿੰਦੇ ਹੋ?
ਧਾਲੀਵਾਲ ਸਾਹਿਬ, ਗੁਰਪ੍ਰਕਾਸ਼, ਸਤਿ ਸ੍ਰੀ ਅਕਾਲ।
ਜੀ।
ਬੇਨਤੀ ਹੈ ਵੀ ਜਿਹੜੇ ਰਾਜਨੀਤਿਕ ਲੋਕ ਨੇ, ਜੇ ਕਿਸੇ ਪਾਰਟੀ ਤੋਂ ਇੱਕ ਤੋਂ ਜਾ ਕੇ ਦੂਜੀ ਚ ਕੁਰਸੀਆਂ ਮਾਰਨੀਆਂ ਨੇ, ਕੋਈ ਵੀ ਹੋਵੇ ਬੰਦਾ, ਉਹ
ਹੂੰ
ਉਹ ਆਪਣਾ ਵਿਜ਼ਨ ਦੱਸੇ, ਲੋਕਾਂ ਨੂੰ ਦੱਸੇ ਵੀ ਮੈਂ ਉੱਥੇ ਜਾ ਕੇ ਕੀ ਕਰੂੰਗਾ ਜਿਹੜਾ ਮੈਨੂੰ ਇੱਥੇ ਨਹੀਂ ਮਿਲਿਆ।
ਜੀ।
ਫਿਰ ਉਹ ਪਾਰਟੀ ਦੱਸੇ ਵੀ ਇਹ ਜੇ ਸਾਡੀ ਪਾਰਟੀ 'ਚ ਆਵੇਗਾ ਤਾਂ ਸਾਡਾ ਇਹ ਸੁਧਾਰ ਕਰੇਗਾ, ਲੋਕਾਂ ਦੇ ਹਿੱਤਾਂ ਲਈ ਇਹ ਲੜੇਗਾ।
ਜੀ।
ਬਸ ਗੱਲ ਤਾਂ ਇੰਨੀ ਕੁ ਹੈ, ਇਹ ਸਮਝ ਜਾਣ ਲੋਕ ਜਾਂ ਰਾਜਨੀਤਿਕ ਲੋਕ, ਪਾਰਟੀਆਂ, ਤਾਂ ਸ਼ਾਇਦ ਸਾਡੇ ਕੁਛ
ਜੀ ਠੀਕ ਹੈ, ਜੀ ਬਿਲਕੁਲ ਠੀਕ ਹੈ ਜੋਗਾ ਸਿੰਘ ਜੀ, ਸ਼ੁਕਰੀਆ, ਧੰਨਵਾਦ, ਸਮਾਂ ਕੱਢਿਆ, ਗੱਲਬਾਤ ਕੀਤੀ, ਮਿਹਰਬਾਨੀ।
ਸੁਧਾਰ ਹੋ ਜੇ, ਕਾਇਆਕਲਪ ਹੋ ਜੇ।
ਅਗਲੇ ਕਾਲਰ ਵੱਲ ਵਧਾਂਗੇ। ਸਵਾਗਤ ਹੈ ਜੀ, ਕਿੱਥੋਂ ਬੋਲਦੇ ਹੋ, ਕੌਣ ਬੋਲਦੇ ਹੋ?
ਮੈਂ ਮਾਨਸਾ ਤੋਂ ਹਰਪ੍ਰੀਤ ਬੋਲਦਾ ਜੀ।
ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਨਵਜੋਤ ਸਿੰਘ ਧਾਲੀਵਾਲ ਜੀ।
ਜੀ।
ਮੈਂ ਬੇਨਤੀ ਇਹ ਕਰਨੀ ਚਾਹੁੰਦਾ ਜੀ ਵੀ ਭਾਜਪਾ ਕੋਲੇ ਆਪਦੇ ਬੰਦੇ ਹੈ ਨਹੀਂ ਜੀ, ਤੇ ਅੱਜ ਜੇ ਚੰਨੀ ਸਾਹਿਬ ਭਾਜਪਾ 'ਚ ਰਲਦੇ ਵੀ ਨਹੀਂ ਜੀ, ਇਹ ਇੱਕ ਐਮ ਐਲ ਏ ਵੀ ਨਹੀਂ ਬਣ ਸਕਦੀ ਜੀ।
ਹੂੰ ਜੀ, ਉਹ ਕਿਉਂ?
ਇਹ ਪਤਾ ਕੀ ਹੈ ਜੀ, ਭਾਜਪਾ ਦਾ ਪੰਜਾਬ ਦੇ ਵਿੱਚ ਕੋਈ ਵੱਡਾ ਉਹ ਨਹੀਂ ਹੈਗਾ ਜੀ, ਵਜੂਦ ਨਹੀਂ ਹੈਗਾ।
ਹੂੰ
ਅੱਧੇ ਦਾ ਅਕਾਲੀ ਅੱਗੇ ਭਾਜਪਾ ਜੀ, ਅੱਧੇ ਕਾਂਗਰਸੀ। ਭਾਜਪਾ ਦਾ ਆਪਦਾ ਬੰਦਾ ਦੱਸੋ ਕੌਣ ਆ ਜੀ?
ਹੂੰ
ਤੇ ਮੈਂ ਇਹ ਚੀਜ਼ ਕਹਿੰਦਾ ਵੀ ਇਹ ਲੋਕਾਂ ਨੂੰ ਕਾਂਗਰਸੀ ਤੇ ਅਕਾਲੀ ਰਲ ਕੇ ਭਾਜਪਾ ਨੂੰ ਉਹ ਕਰ ਰਹੇ ਨੇ। ਬਿੱਟੂ ਸਾਹਿਬ ਸੀਗੇ, ਉਹ ਵੀ ਕਾਂਗਰਸ ਚ ਗਏ ਨੇ ਜੀ।
ਜੀ।
ਤੇ ਪਰ ਭਾਜਪਾ ਦਾ ਆਪਦਾ ਬੰਦਾ ਕੌਣ ਆ ਜੀ? ਤੇ ਪਰ ਮੈਂ ਕਹਿੰਦਾ ਭਾਜਪਾ ਦੀ ਸਰਕਾਰ ਪੰਜਾਬ ਦੇ ਵਿੱਚ ਅਜੇ ਦਸ ਸਾਲ ਇਹਨਾਂ ਨੂੰ ਵੇਟ ਕਰਨੀ ਪਊ, ਨਹੀਂ ਬਣ ਸਕਦੀ।
ਜੀ ਠੀਕ ਹੈ ਹਰਪ੍ਰੀਤ ਜੀ, ਸ਼ੁਕਰੀਆ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ, ਬੜੀ ਮਿਹਰਬਾਨੀ। ਤਾਂ ਜਿਹੜੀ ਰਲੀ ਮਿਲੀ ਸਲਾਹ ਮਸ਼ਵਰਾ ਜਿਹੜਾ ਇਸ ਵੇਲੇ ਚਰਨਜੀਤ ਚੰਨੀ ਹੋਰਾਂ ਨੂੰ ਮਿਲ ਰਿਹਾ ਹੈ, ਉਹ ਕਹਿੰਦੇ ਆ ਵੀ ਕਾਂਗਰਸ ਛੱਡਣ ਦੀ ਗਲਤੀ ਨਾ ਕਰਿਓ, ਕਾਂਗਰਸ ਦੇ ਵਿੱਚ ਭਵਿੱਖ ਜਿਹੜਾ ਸੁਨਹਿਰਾ ਹੈ, ਉਜਵਲ ਹੈ। ਬੀਜੇਪੀ ਦੇ ਵਿੱਚ ਤੁਹਾਡੇ ਕਈ ਵਿਰੋਧੀ ਪਹਿਲਾਂ ਤੋਂ ਬੈਠੇ ਆ, ਉਹ ਓਨੀ ਜੜ ਨਹੀਂ ਲੱਗਣ ਦੇਣਗੇ। ਭਾਵੇਂ ਸੱਦੇ ਨਿਉਤੇ ਆਫਰ ਵੱਡੇ ਤੋਂ ਵੱਡੇ ਮਿਲ ਰਹੇ ਆ, ਪਰ ਹਲੇ ਉੱਥੇ ਜਗ੍ਹਾ ਬਣਾਉਣੀ ਜਿਹੜੀ ਆ ਔਖੀ ਹੋਵੇਗੀ। ਪਰ Kewal Dhillon ਹੋਰਾਂ ਦੇ ਵੱਲੋਂ ਦਿੱਤਾ ਜਿਹੜਾ ਬਿਆਨ ਹੈ ਉਹਦੇ ਮਾਇਨੇ ਸਮਝਣ ਦੀ ਜ਼ਰੂਰਤ ਹੈ। ਅਗਲੇ ਕਾਲਰ ਵੱਲ ਵਧਾਂਗੇ। ਸਵਾਗਤ ਹੈ ਜੀ, ਕੌਣ ਗੱਲ ਕਰਦੇ ਹੋ, ਕਿੱਥੋਂ ਬੋਲਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ? ਹੈਲੋ,
ਹਾਂਜੀ ਧਾਰੀਵਾਲ ਸਾਹਿਬ,
ਸਤਿ ਸ਼੍ਰੀ ਅਕਾਲ ਜੀ, ਆਵਾਜ਼ ਆ ਰਹੀ ਹੈ
ਸਤਿ ਸ੍ਰੀ ਅਕਾਲ ਵੀਰ ਜੀ।
ਜੀ? ਕੌਣ ਗੱਲ ਕਰ ਰਹੇ ਹੋ
ਵੀਰ ਜੀ ਫਤਿਹਗੜ੍ਹ ਸਾਹਿਬ ਤੋਂ ਹਰਿੰਦਰ ਸਿੰਘ ਬੋਲ ਰਿਹਾ।
ਜੀ? ਸਵਾਗਤ ਹੈ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ ਗੱਲ ਏਦਾਂ ਹੈ ਕਿ ਬੀਜੇਪੀ ਹੁਣ ਤਾਂ ਰਾਹ ਜਾਂਦਿਆਂ ਨੂੰ ਆਪਣੇ ਵਿੱਚ ਵਾੜ ਰਹੀ ਆ।
ਹੂੰ
ਇਹ ਤਾਂ ਚੰਨੀ ਸਾਹਿਬ ਨੂੰ ਸੋਚਣਾ ਚਾਹੀਦਾ ਵੀ ਮੇਰਾ ਕਾਂਗਰਸ ਦੇ ਵਿੱਚ ਕੱਦ ਬਹੁਤ ਉੱਚਾ।
ਹੂੰ
ਬੀਜੇਪੀ ਦੇ ਵਿੱਚ ਕਾਂਗਰਸ ਦੇ ਕਿੰਨੇ ਜਾ ਚੁੱਕੇ ਨੇ, ਅਕਾਲੀਆਂ ਦੇ ਕਿੰਨੇ ਜਾ ਚੁੱਕੇ ਨੇ।
ਜੀ।
ਉਧਰੋਂ ਬੀਬੀ ਨਵਜੋਤ ਕੌਰ ਸਿੱਧੂ ਤੇ ਨਵਜੋਤ ਸਿੰਘ ਸਿੱਧੂ ਜਾ ਰਹੇ ਨੇ ਬੀਜੇਪੀ 'ਚ।
ਜੀ।
ਕਿ ਇੱਕ ਮਿਆਨ ਦੇ ਵਿੱਚ ਦੋ ਕਿਰਪਾਨਾਂ ਰਹਿ ਸਕਦੀਆਂ ਨੇ? ਨਵਜੋਤ ਸਿੰਘ ਸਿੱਧੂ ਤੇ ਬੀਬੀ ਸਿੱਧੂ ਕਿਸੇ ਟਾਈਮ ਕਾਂਗਰਸ ਆਪਣੇ ਕੈਪਟਨ ਸਾਹਿਬ ਦੇ ਵਿਰੁੱਧ ਸਨ।
ਹੂੰ
ਇਹ ਕਿੰਨੇ ਕੁ ਇਕੱਠੇ ਕਰ ਲੈਣੇ ਕਿ ਇਹਨਾਂ ਦੇ ਵਿੱਚ ਬਲਾਸਟ ਨਾ ਹੋਏਗਾ ਕਦੀ ਨਾ ਕਦੀ? ਤੇ ਦੂਸਰੀ ਗੱਲ ਇਹ ਹੈ ਕਿ ਬੀਜੇਪੀ ਜਿੰਨਾ ਮਰਜ਼ੀ ਆਪਣੇ ਅੰਦਰ ਕਾਂਗਰਸ ਅਕਾਲੀ ਲੈ ਜਾਵੇ, ਪਰ ਜੋ ਇਹਨਾਂ ਨੇ ਅੱਜ ਅਮਰੀਕਾ ਦੇ ਨਾਲ ਸਮਝੌਤੇ ਕੀਤੇ ਨੇ, ਉਹ ਕਿਸਾਨ ਅੰਦੋਲਨ ਵਾਲੀ ਪੋਜੀਸ਼ਨ ਫੇਰ ਖੜੀ ਹੋ ਗਈ ਹੈ।
ਜੀ। ਜੀ।
ਇਹ ਚੰਨੀ ਸਾਹਿਬ ਨੂੰ ਸੋਚਣਾ ਚਾਹੀਦਾ ਕਿ ਇਹ ਕਿਸਾਨ ਅੰਦੋਲਨ ਪਾਰਟ ਟੂ ਹੈ। ਐਸ ਵਾਈ ਐਲ ਦਾ ਕੱਲ ਮੁੱਦਾ ਫੇਰ ਛਿੜਿਆ, ਸੈਂਟਰ ਤੋਂ ਟੀਮਾਂ ਫੇਰ ਆ ਚੁੱਕੀਆਂ ਨੇ। ਕੀ ਇਹ ਦੁਬਾਰਾ ਧਰਨੇ ਲੱਗਣਗੇ? ਕੀ ਇਹ ਪੰਜਾਬ ਦੇ ਹੱਕ 'ਚ ਚੰਨੀ ਸਾਹਿਬ ਬੀਜੇਪੀ 'ਚ ਜਾਣਗੇ ਜਾਂ ਪੰਜਾਬ ਤੋਂ ਵਿਰੁੱਧ ਹੋ ਕੇ ਜਾਣਗੇ?
ਜੀ ਠੀਕ ਹੈ ਹਰਿੰਦਰ ਜੀ, ਸ਼ੁਕਰੀਆ, ਧੰਨਵਾਦ, ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ ਹੈ।
ਜੀ ਵੀਰ।
ਗੱਲ ਇਹ ਹੈ ਕਿ ਸੱਦੇ ਮਿਲਣਾ ਤੇ ਸ਼ਾਮਲ ਹੋਣਾ ਉਹ ਇੱਕ ਬਰਾਬਰ ਨਹੀਂ ਹੁੰਦਾ। ਸੱਦਾ ਕਿਸੇ ਨੂੰ ਵੀ ਕਿਸੇ ਵੱਲੋਂ ਆ ਸਕਦਾ, ਪਰ ਹਲੇ ਤੱਕ ਚਰਨਜੀਤ ਚੰਨੀ ਹੋਰਾਂ ਦਾ ਦਾਅਵਾ ਹੈ ਕਿ ਉਹ ਕਾਂਗਰਸੀ ਸੀ ਤੇ ਕਾਂਗਰਸੀ ਹੀ ਰਹਿਣਗੇ, ਉਹ ਕਿਤੇ ਵੀ ਨਹੀਂ ਜਾਣਗੇ। ਉਹ ਕਾਂਗਰਸ ਦੇ ਕਹਿੰਦੇ ਮੈਂ ਜਿਹੜਾ ਇੱਕ ਸੱਚਾ ਸਿਪਾਹੀ ਹਾਂ। ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਰਿਹਾ ਹੈ। ਸਵਾਗਤ ਹੈ ਜੀ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ? ਹੈਲੋ
ਹੈਲੋ,
ਜੀ, ਮੇਰੀ ਆਵਾਜ਼ ਆ ਰਹੀ ਹੈ
ਹਾਂਜੀ ਹਾਂਜੀ ਆ ਰਹੀ ਹੈ ਜੀ।
ਜੀ? ਕੌਣ ਗੱਲ ਕਰ ਰਹੇ ਹੋ?
ਅਸੀਂ ਬਠਿੰਡਾ ਧਰਤੀ ਤੋਂ ਬੋਲ ਰਹੇ, ਦਰਸ਼ਨ ਸਿੰਘ ਬੋਲ ਰਹੇ ਜੀ।
ਜੀ ਦਰਸ਼ਨ ਜੀ, ਸਵਾਗਤ ਹੈ।
ਹਾਂਜੀ ਸਰ, ਪਤਾ ਕੀ ਗੱਲ ਹੈ ਜੀ, ਲੀਡਰਾਂ ਸਭ ਆਪਦੀਆਂ ਕੁਰਸੀਆਂ ਦੇ ਲਾਲਚ ਹੈ ਜੀ ਇਹਨਾਂ ਨੂੰ। ਹੈਲੋ,
ਹਾਂਜੀ ਦਰਸ਼ਨ ਜੀ, ਮੈਂ ਤੁਹਾਡੀ ਗੱਲ ਸੁਣ ਰਿਹਾ, ਤੁਸੀਂ ਬੋਲੋ।
ਹਾਂਜੀ, ਸਭ ਲੀਡਰ ਹੀ ਆਪਣੀ ਕੁਰਸੀਆਂ ਲਾਲਚ ਦਾ, ਕੋਈ ਬੀਜੇਪੀ ਜਾ ਵੜਦਾ, ਕੋਈ ਕਾਂਗਰਸ ਜਾ ਵੜਦਾ, ਕੋਈ ਕਿਤੇ ਜਾ ਵੜਦਾ ਜੀ। ਜੋ ਬਾਦਲ ਸਾਹਿਬ ਨੇ ਕੰਮ ਕੀਤੇ ਉਹ ਕੰਮ ਇਹਨਾਂ ਤੋਂ ਨਾ ਹੋਣੇ, ਨਾ ਇਹਨਾਂ ਨੇ ਕਰਨੇ ਆ ਜੀ। ਠੀਕ ਹੈ, ਵੱਡਾ ਬਾਦਲ ਸਾਹਿਬ ਸੀਗੇ, ਜੋ ਕੰਮ ਕਰ ਗਏ ਉਹ ਕੰਮ ਨਹੀਂ ਪੰਜਾਬ 'ਚ ਕੋਈ ਕਰ ਸਕਦਾ ਜੀ।
ਜੀ ਜੀ ਠੀਕ ਹੈ, ਸ਼ੁਕਰੀਆ, ਤੁਸੀਂ ਆਪਣੀ ਰਾਏ ਸਾਂਝੀ ਕੀਤੀ। ਅਗਲੇ ਕਾਲਰ ਵੱਲ ਵਧਾਂਗੇ। ਸਵਾਗਤ ਹੈ, ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ?
ਹੈਲੋ, ਮੇਰੀ ਆਵਾਜ਼ ਆ ਰਹੀ ਹੈ ਜੀ? ਬੇਨਤੀ ਹੈ ਤੁਸੀਂ ਫੋਨ ਤੇ ਗੱਲ ਕਰੋਗੇ ਤਾਂ ਬਿਹਤਰ ਰਹੇਗਾ।
ਹਾਂਜੀ ਸਰ, ਠੀਕ ਹੈ ਜੀ।
ਹਾਂਜੀ, ਕੌਣ ਗੱਲ ਕਰ ਰਹੇ ਹੋ?
ਸਰ ਮੈਂ ਸਰਬਜੀਤ ਸਿੰਘ ਰਾਮਗੜੀਆ ਗੁਰਦਾਸਪੁਰੀਆ।
ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ ਇਹ ਜਿਹੜਾ ਚੰਨੀ ਜਾ ਰਿਹਾ ਕਹਿੰਦੇ ਬੀਜੇਪੀ 'ਚ,
ਜੀ
ਇਹਤੇ ਕੋਈ ਫਾਇਦਾ ਤਾਂ ਹੈ ਨਹੀਂ ਬੀਜੇਪੀ ਜਾਣ ਦਾ,
ਜੀ।
ਤੇ ਬੀਜੇਪੀ ਦਾ ਕੋਈ ਆਧਾਰ ਤਾਂ ਹੈ ਨਹੀਂ ਪੰਜਾਬ ਦੇ ਵਿੱਚ।
ਨਹੀਂ, ਜਾ ਨਹੀਂ ਰਹੇ, ਉਹਨਾਂ ਨੂੰ ਸੱਦਾ ਸੱਦਾ ਜਿਹੜਾ ਹੈ ਉਹ ਦਿੱਤਾ ਗਿਆ ਹੈ। ਉਹਨਾਂ ਨੇ ਜਾਣ ਦਾ ਨਹੀਂ ਕੋਈ ਹਲੇ ਤੱਕ ਦੱਸੀ ਕਿ ਮੈਂ ਜਾ ਰਿਹਾ ਜਾਂ ਨਹੀਂ ਜਾ ਰਿਹਾ। ਬਾਕੀ ਦੱਸ ਕੇ ਤਾਂ ਕੋਈ ਜਾਂਦਾ ਵੀ ਨਹੀਂ। ਖੈਰ,
ਨਾ ਤਾਂ ਬੀਜੇਪੀ ਨੇ ਜਿੱਤਣਾ, ਨਾ ਪੰਜਾਬ 'ਚ ਕੋਈ ਇਹਨਾਂ ਨੂੰ ਪੁੱਛਦਾ।
ਨਹੀਂ, ਕਿਉਂ ਨਹੀਂ ਜਿੱਤ ਸਕਦੇ? ਜੇਕਰ ਕਾਂਗਰਸ ਜਿੱਤ ਸਕਦੀ ਹੈ, ਅਕਾਲੀ ਦਲ ਜਿੱਤ ਸਕਦਾ ਹੈ, ਆਮ ਆਦਮੀ ਪਾਰਟੀ ਜਿੱਤ ਸਕਦੀ ਹੈ, ਬੀਜੇਪੀ ਕਿਉਂ ਨਹੀਂ?
ਹਾਂਜੀ, ਨਹੀਂ ਨਹੀਂ, ਇਹਨਾਂ ਦਾ ਕੋਈ ਹੈ ਤਾਂ ਨਹੀਂ, ਆਧਾਰ ਤਾਂ ਹੈ ਨਹੀਂ ਬੀਜੇਪੀ ਦਾ।
ਠੀਕ ਹੈ, ਠੀਕ ਹੈ ਸਰਬਜੀਤ ਜੀ, ਸ਼ੁਕਰੀਆ ਤੁਸੀਂ ਸਮਾਂ ਕੱਢਿਆ, ਗੱਲਬਾਤ ਕੀਤੀ, ਮਿਹਰਬਾਨੀ ਜੀ। ਅਗਲੇ ਕਾਲਰ ਵੱਲ ਵਧਾਂਗੇ। ਸਵਾਗਤ ਹੈ ਜੀ, ਕੌਣ ਬੋਲਦੇ ਹੋ?
ਹੈਲੋ।
ਹੈਲੋ,
ਹਾਂਜੀ ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਜੀ, ਮੈਂ ਅਮਨਪ੍ਰੀਤ ਸਿੰਘ ਗੱਲ ਕਰ ਰਿਹਾ ਰਾਏਕੋਟ ਤੋਂ।
ਜੀ, ਕੀ ਰਾਏ ਹੈ ਤੁਹਾਡੀ?
ਹਾਂਜੀ, ਅਸੀਂ ਇਹੀ ਰਾਏ ਦੇਣਾ ਚਾਹੁੰਦੇ ਹਾਂ, ਚਲੋ ਬੀਜੇਪੀ ਆਫਰ ਤਾਂ ਦੇ ਰਹੀ ਆ, ਪਰ ਚਰਨਜੀਤ ਚੰਨੀ ਸਾਹਿਬ ਨੂੰ ਆਪਣੀ ਕਾਂਗਰਸ ਪਾਰਟੀ ਨਹੀਂ ਛੱਡਣੀ ਚਾਹੀਦੀ, ਉਹਨਾਂ ਨੂੰ ਇੱਥੇ ਹੀ ਰਹਿਣਾ ਚਾਹੀਦਾ। ਅਤੇ ਸਾਨੂੰ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਹਾਈ ਕਮਾਂਡ ਨੂੰ ਵੀ ਉਹਨਾਂ ਨੂੰ ਸੀ ਐਮ ਡਿਕਲੇਅਰ ਕਰਨ, ਕਿਉਂਕਿ ਹੁਣ ਮਤਲਬ ਆਪਣੇ ਪਿੰਡਾਂ ਵਿੱਚ ਵੀ ਹਰੇਕ ਸ਼ਹਿਰ ਵਿੱਚ ਹਰੇਕ ਲੋਕ ਇਹੀ ਕਹਿੰਦੇ ਵੀ ਸੀ ਐਮ ਚੰਨੀ ਹੀ ਅਗਲੇ ਸੀ ਐਮ ਹੋਣਗੇ ਆਪਣੇ।
ਜੀ।
ਹਾਂਜੀ, ਲੋਕਾਂ ਦੀ ਆਵਾਜ਼ ਹੀ ਇਹ ਆ ਕਿ ਕਾਂਗਰਸ ਜਿੱਤੂਗੀ ਤਾਂ ਹੀ ਜੇ ਸੀ ਐਮ ਚੰਨੀ ਨੂੰ ਡਿਕਲੇਅਰ ਕਰਨਗੇ।
ਕੀ ਚਰਨਜੀਤ ਚੰਨੀ ਹੋਰਾਂ ਨੂੰ ਬਣਾਇਆ ਜਾਏਗਾ?
ਹਾਂਜੀ, ਬਣਾਉਣਾ ਪਵੇਗਾ। ਅਸੀਂ ਆਪ ਕਾਂਗਰਸੀ ਹਾਂ ਨਾ, ਅਸੀਂ ਮਤਲਬ ਸਤਾਈ ਸਤਾਈ ਸਾਲ ਦੀ ਮੇਰੀ ਏਜ ਆ ਅਤੇ ਸਤਾਈ ਸਾਲ ਤੋਂ ਹੀ ਅਸੀਂ ਕਾਂਗਰਸ ਵਿੱਚ ਹਾਂ। ਅਸੀਂ ਲੋਕਾਂ 'ਚ ਵਿਚਰਦੇ ਹਾਂ, ਪਿੰਡ 'ਚ ਸਰਪੰਚ ਵੀ ਰਹੇ ਹਾਂ ਅਸੀਂ ਕਾਂਗਰਸ ਦੇ, ਅਤੇ ਲੋਕਾਂ ਦੀ ਆਵਾਜ਼ ਆ।
ਠੀਕ ਹੈ, ਸ਼ੁਕਰੀਆ ਜੀ, ਤੁਸੀਂ ਆਪਣੀ ਰਾਏ ਸਾਂਝੀ ਕੀਤੀ ਹੈ, ਫੋਨ ਕਾਲ ਕੀਤਾ, ਮਿਹਰਬਾਨੀ। ਅਗਲੇ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ, ਸਵਾਗਤ ਹੈ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੀਪਕ ਕੁਮਾਰ ਬੋਲ ਰਿਹਾ ਜੀ ਲੁਧਿਆਣੇ ਤੋਂ ਜੀ।
ਜੀ ਦੀਪਕ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ ਜੀ ਵੇਖੋ, ਜੋ ਭਾਜਪਾ ਜਿਸ ਤਰ੍ਹਾਂ ਦੀ ਰਾਜਨੀਤੀ ਕਰ ਰਹੀ ਆ ਵੀ ਜਿਸ ਤਰ੍ਹਾਂ ਜਿੰਨੇ ਵੀ ਇਸ ਤੋਂ ਪਹਿਲਾਂ ਵੀ ਆਪਣੇ ਵੱਡੇ ਵੱਡੇ ਜਿਹੜੇ ਦਿੱਗਜ ਚਿਹਰੇ ਚਲ ਗਏ ਹੋਏ ਆ ਭਾਜਪਾ ਵਿੱਚ, ਭਾਜਪਾ ਵਿੱਚ ਪਰ ਉਹਨਾਂ ਦਾ ਜਿਹੜਾ ਮਾਨ ਸਨਮਾਨ ਜਿਹੋ ਜਿਹਾ ਲੋਕ ਜਾਣ ਲੱਗਿਆ ਸੋਚਦੇ ਵੀ ਉਹੋ ਜਿਹਾ ਹੋਊਗਾ, ਪਰ ਉਹੋ ਜਿਹਾ ਹੁੰਦਾ ਨਹੀਂ ਆ।
ਹੂੰ
ਕਿਉਂਕਿ ਇਸ ਤੋਂ ਪਹਿਲਾਂ ਵੀ ਤੁਸੀਂ ਆਪਾਂ ਵੇਖ ਲਈਏ, ਕੈਪਟਨ ਅਮਰਿੰਦਰ ਸਿੰਘ ਗਏ ਆ, ਸੁਨੀਲ ਜਾਖੜ ਜੀ ਗਏ ਆ, ਉਹ ਜਿੰਨੇ ਵੀ ਵੱਡੇ ਵੱਡੇ ਦਿੱਗਜ ਚਿਹਰੇ ਗਏ ਆ, ਉਹ ਘੁਟਨ ਮਹਿਸੂਸ ਕਰ ਰਹੇ ਆ ਇਸ ਵੇਲੇ ਭਾਜਪਾ 'ਚ ਜਾ ਕੇ।
ਹੂੰ
ਪਰ ਆਉਣ ਵਾਲਾ ਸਮਾਂ ਜਿਹੜਾ ਵਾ ਫਿਰ ਫਿਰ ਵੀ ਜਿਹੜੀ ਭਾਜਪਾ ਜਿਹੜੀ ਆ ਕਾਂਗਰਸ ਨੂੰ ਤੋੜਨ ਵਾਸਤੇ ਜਿਹੜੀ ਇਹ ਜਿਹੜੀ ਇਹ ਚਾਲ ਚੱਲ ਰਹੀ ਆ, ਪਰ ਇਹਦੇ ਵਿੱਚ ਵੇਖੋ ਆਉਣ ਵਾਲੇ ਸਮੇਂ 'ਚ ਕਾਮਯਾਬ ਹੁੰਦੀ ਕਿ ਨਹੀਂ ਹੁੰਦੀ।
ਜੀ। ਪਰ ਦੀਪਕ ਜੀ, ਤੁਸੀਂ ਇਹ ਕਿਵੇਂ ਕਹਿ ਸਕਦੇ ਹੋ ਕਿ ਜਿਹੜੇ ਗਏ ਆ ਉਹ ਘੁਟਨ ਮਹਿਸੂਸ ਕਰ ਰਹੇ ਆ? ਕੋਈ ਗੱਲਬਾਤ ਹੋਈ ਕਿਸੇ ਨਾਲ ਜਾਂ ਤੁਸੀਂ ਅਬਜ਼ਰਵ ਕੀਤਾ?
ਦੇਖੋ ਜੀ, ਜਿਸ ਤਰ੍ਹਾਂ ਸੁਨੀਲ ਜਾਖੜ ਜੀ ਵੱਲੋਂ ਵੀ ਪਿੱਛੇ ਜੀ ਹੋਈ ਸੀ ਗੱਲਬਾਤ, ਜਾਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਥੋੜ੍ਹੀ ਸ਼ਿਫਟ ਕੀਤੀ ਸੀ ਥੋੜ੍ਹੀ ਜਿਹੀ ਇੱਥੋਂ, ਥੋੜ੍ਹਾ ਜਿਹਾ ਇਹਨਾਂ ਦੇ ਜਦੋਂ ਮਾੜੇ ਜਿਹਾ ਹੁੰਦੀ ਨਾ ਥੋੜ੍ਹੀ ਪ੍ਰਤੀਕਿਰਿਆ ਆਉਂਦੀ ਆ ਤਾਂ ਸੋਸ਼ਲ ਮੀਡੀਆ 'ਤੇ ਬੜੀ ਵਾਇਰਲ ਹੁੰਦੀ ਆ।
ਹੂੰ, ਠੀਕ ਹੈ ਦੀਪਕ ਜੀ, ਸ਼ੁਕਰੀਆ ਸਮਾਂ ਕੱਢਿਆ, ਗੱਲਬਾਤ ਕੀਤੀ ਹੈ।
ਹਾਂਜੀ।
ਇੱਕ ਹੋਰ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਰਹੇ ਆ। ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ? ਲੱਗਦਾ ਜਾਂ ਤਾਂ ਬੋਲਣਾ ਨਹੀਂ ਚਾਹੁੰਦੇ ਜਾਂ ਰਾਬਤਾ ਜਿਹੜਾ ਹੈ ਉਹਨਾਂ ਦੇ ਨਾਲ ਟੁੱਟ ਚੁੱਕਿਆ ਹੈ। ਪਰ ਗੱਲ ਇਹ ਹੈ ਕਿ ਚਰਨਜੀਤ ਚੰਨੀ ਹੋਰਾਂ ਨੂੰ ਬਹੁਤੀ ਸਲਾਹ ਕਾਂਗਰਸ ਨਾ ਛੱਡਣ ਬਾਬਤ ਹੈ, ਕਾਂਗਰਸ 'ਚ ਹੀ ਰਹਿ ਕੇ ਆਪਣਾ ਸੁਨਹਿਰੀ ਭਵਿੱਖ ਦੀ ਉਡੀਕ ਦੇ ਲਈ ਹੈ। ਪਰ Kewal Dhillon ਜਿਹੜੇ ਉਹਨਾਂ ਦੇ ਪੁਰਾਣੇ ਸਾਥੀ ਹੈ, ਉਹਨਾਂ ਨੇ ਉਹਨਾਂ ਨੂੰ ਆਫਰ ਦਿੱਤਾ ਹੈ। ਹੁਣ ਇਸ ਆਫਰ ਦਾ ਬਣੇਗਾ ਕੀ? ਇੱਕ ਹੋਰ ਕਾਲਰ ਜੁੜ ਚੁੱਕੇ, ਉਹਨਾਂ ਤੋਂ ਜਾਣਾਂਗੇ। ਸਵਾਗਤ ਹੈ ਜੀ, ਕੌਣ ਗੱਲ ਕਰ ਰਹੇ ਹੋ?
सर रोशन बोल रहा हूँ लुधियाना से।
ਜੀ, ਕੀ ਕਹਿਣਾ ਚਾਹੁੰਦੇ ਹੋ ਰੋਸ਼ਨ ਜੀ?
सर चन्नी जी वगैरह कोई नहीं आएंगे, वैसे तो अभी बात चल रही है, आरएसएस विंग से ही है हम लोग और बात करना चाहते हैं।
ਜੀ
अभी तो देखो जो ढिल्लों साहब हैं उनकी आने की संभावनाएं बन रही है, अमित शाह जी जब आ रहे हैं अभी कुछ टाइम में,
ਰੋਸ਼ਨ ਜੀ, ਕਿਹਨਾਂ ਦੇ ਆਉਣ ਦੀ ਸੰਭਾਵਨਾ ਬਣ ਰਹੀ ਹੈ?
जो डेरा जी के है ना ब्यास वाले
ਜੀ, ਮਤਲਬ ਉਹ ਬੀਜੇਪੀ ਜੁਆਇਨ ਕਰਨਗੇ ਇਹ ਕਹਿ ਰਹੇ ਹੋ ਤੁਸੀਂ?
बाबा जी के, हाँ जी, वो अभी यहाँ जब रैली होगी शाह जी की उसमें आएंगे।
ਜੀ,
ये चन्नी वगैरह ये कोई नहीं है सर।
ਹੋਰ ਕੌਣ ਜੁਆਇਨ ਕਰ ਸਕਦਾ ਰੋਸ਼ਨ ਜੀ?
ये भी कर सकते हैं, साथ में जो अकाली दल के जिनको मिल के आए हैं वो भी आ सकते हैं। काफी सारे लोग जुड़ने की संभावनाएं हैं। बाकी ये चन्नी जी वगैरह कुछ नहीं आएंगे क्योंकि जी
ਰੋਸ਼ਨ ਜੀ, ਤੁਸੀਂ ਬੀਜੇ ਬੀਜੇਪੀ ਚ ਕੰਮ ਕਰਦੇ ਹੋ? बीजेपी में काम करते हैं आप?
नहीं नहीं, मैं आरएसएस विंग से हूँ।
जी, तो आपको कैसे मालूम?
हाँ जी, बाकी ये चन्नी जी वगैरह कुछ नहीं आएंगे जी।
जी ठीक है, ਸ਼ੁਕਰੀਆ।
हाँ जी।
ਇਹ ਲੁਧਿਆਣਾ ਤੋਂ ਰੋਸ਼ਨ ਜੀ ਸੀਗੇ, ਇਹ ਨਵੀਂ ਖਬਰਾਂ ਤੇ ਰੋਸ਼ਨੀ ਪਾ ਰਹੇ ਸੀਗੇ। ਕਹਿੰਦੇ ਜਿਹੜੇ ਮਿਲ ਕੇ ਆਏ ਆ ਤੇ ਜਿਨ੍ਹਾਂ ਨੂੰ ਮਿਲ ਕੇ ਆਏ ਆ ਤੇ ਉਹੀ ਬੀਜੇਪੀ ਚ ਆ ਜਾਣਗੇ। ਤੇ ਹਰ ਰੋਜ਼ ਚਰਚਾਵਾਂ ਦੇ ਇਸ ਬਾਜ਼ਾਰ ਅੰਦਰ ਨਿਤ ਨਵੀਂ ਖਬਰ ਵੇਖਣ ਨੂੰ ਮਿਲਦੀ ਹੈ ਤੇ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਈ ਵਾਰੀ ਤਾਂ ਉਹ ਪੱਟੇ ਤੇ ਚੜ੍ਹਦੀ ਹੈ ਤੇ ਕਈ ਵਾਰੀ ਨਹੀਂ, ਤੇ ਫਿਰ ਤੁਸੀਂ ਕਹਿੰਦੇ ਹੋ ਕਿ ਖਬਰ ਝੂਠੀ ਹੈ ਕਿ ਸੱਚੀ ਹੈ। ਹੁਣ ਤੁਹਾਡੇ ਸਾਹਮਣੇ ਹੈ, ਆਪ ਜੁੜੇ ਆ ਤੇ ਆਪ ਇਹ ਗੱਲ ਕਹਿ ਰਹੇ ਆ ਤੇ ਕਹਿੰਦੇ ਆਰਐਸਐਸ ਦੇ ਨਾਲ ਅਸੀਂ ਕੰਮ ਕਰਦੇ ਹਾਂ ਤੇ ਹੋਣ ਨੂੰ ਕੀ ਨਹੀਂ ਹੋ ਸਕਦਾ ਤੇ ਕੀ ਕੁਝ ਨਹੀਂ ਸੀ ਇੱਥੇ ਵਾਪਰਿਆ। ਜ਼ਰੂਰ ਸੋਚਿਓ। ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਚਰਨਜੀਤ ਚੰਨੀ ਨੂੰ ਮੈਂ ਤਾਂ ਅੱਜ ਵੀ ਕਹਿੰਦਾ ਵੀ ਸਾਰੇ ਔਖੇ ਨੇ ਇਹ, ਜਿਹੜੇ ਔਖੇ ਸਾਡੇ ਕੋਲ ਆ ਜਾਓ, ਇੱਥੇ ਬੜੀ ਵਧੀਆ ਪਾਰਟੀ ਆ। ਦੋ ਹਜ਼ਾਰ ਸਤਾਈ ਸਰਕਾਰ ਆਉਣ ਵਾਲੀ ਆ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਆ, ਸਾਰੇ ਵਧੀਆ ਰਲ ਕੇ ਆਪਾਂ ਪੰਜਾਬ ਦਾ ਫਾਇਦਾ ਕਰਾਂਗੇ।
ਬਥੇਰੀਆਂ ਆਫਰਾਂ ਆਉਂਦੀਆਂ ਬਹੁਤ ਪਾਸੇ ਤੇ, ਪਰ ਮੈਂ ਸੱਚਾ ਸੁੱਚਾ ਨੇਕ ਨੀਤੀ ਨਾਲ ਕਾਂਗਰਸ ਦਾ ਸਿਪਾਹੀ ਹੈ।